ਪੰਜ ਜ਼ੋਰਦਾਰ ਬੱਚੀਆਂ ਦੇ ਵਿਆਹ ਕੀਤੇ ਜਾਣਗੇ। ਲਓ। ਗੁਰਮੇਲ ਸਿੰਘ ਜੀ ਅਮਰੀਕਾ ਹਾਥਰ ਮਿੰਡ ਵਾਲੇ ਉਹਨਾਂ ਵੱਲੋਂ ਇੱਕ ਬੱਚੀ ਦੇ ਵਿਆਹ ਤੇ ਜਿੰਨਾ ਖਰਚਾ ਹੋਊਗਾ ਸਾਰਾ ਉਹਨਾਂ ਵੱਲੋਂ ਕੀਤਾ ਜਾਊਗਾ। ਗੁਰਮੇਲ ਸਿੰਘ ਜੀ ਅਮਰੀਕਾ ਹਾਥਨ ਵਾਲੇ। ਸਟੇਜ ਦੇ ਸੱਜਿਆਂ ਤੇ ਬਾਬਾ ਤਾਇਆ ਜੀ ਕਬੱਡੀ ਕਲੱਬ ਰਾਂਝਾ ਦੀ ਖੇਡ ਕਲੱਬਾ। ਖੇਡ ਮੈਦਾਨ ਦੇ ਵਿੱਚ ਤੇ ਦੂਜੇ ਪਾਸੇ ਟੀਮ ਚਾਂਗਲੀ ਦੀ ਦਾ ਪਹਿਲੀ ਰੇਡ ਕਹਿੰਦੇ ਚਾਂਗਲੀ ਦੀ ਟੀਮ ਦੇ ਚਾਰ ਜਾਫੀ ਇਹ ਕਹਿੰਦੇ ਵਿੱਕੀ ਆ ਜਾਗਪੁਰੀਆ ਖੇਡ ਮੈਦਾਨ ਦੇ ਵਿੱਚ ਬਹੁਤ ਤਕੜਾ ਪੁਆਇੰਟ ਆਪਣੀ ਟੀਮ ਦੇ ਲਈ ਜੁੜਦਾ ਆਇਆ ਐਣ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਲਓ ਅਗਲੀ ਕਬੱਡੀ ਪਾਉਣ ਦੇ ਲਈ ਗੁਰਲਾਲ ਬਾੰਦਦਾ ਹੋਇਆ ਪੂਰੀ ਤਿਆਰੀ ਦੇ ਨਾਲ ਖੇਡ ਮੈਦਾਨ ਦੇ ਵਿੱਚ ਸਿਮਰਨਜੀਤ ਸਿੰਘ ਜੀ ਮੋਰ ਸਾਹਿਬ ਆ ਕਬੱਡੀ 500 ਦੀ ਹੈ ਤਾਇਆ ਰਾਂਝਾ ਕਬੱਡੀ ਕਲੱਬ ਦੀ ਟੀਮ ਜਿਹੜੀ ਕਲਿਆਣ ਸੁੱਖੇ ਦੀ స్టేਜ ਦੇ ਸੱਜੇ ਆਤਾ ਦੂਜੇ ਦਿਨ ਚਾਗਲੀ ਲੈ ਵੀ ਗੌਰਵ ਮੂਰਖਵਾਰ ਵੱਡੀ ਹੈ ਦੂਜੇ ਦਿਨ ਦੇ ਵਿੱਚ ਫਿਰ ਫਾਈਨਲ ਆਹ ਗਰਾ ਦੀ ਰੇਡ ਆਹ ਕਲਿਆਣਾ ਵਾਲਾ ਸੁੱਖਾ ਹੁਣ ਦੇਖਾਂਗੇ ਪਰ ਜਸਨ ਇਧਰਲੇ ਪਾਸੇ ਕਲਿਆਣ ਸੁੱਖਾ ਲੈ ਵੀ ਵਿਦੇਸ਼ੀਆਂ ਵਾਲਿਆ ਆਹ ਕਬੱਡੀ ਦੇ ਉੱਪਰ ਜਿਹੜਾ ਹੁਣ ਸਰਦਾਰ ਨੰਬਰ ਲੈ ਕੇ ਗਿਆ ਆਮਿਰ ਰਾਣ ਚ ਰਮਣਾ ਆਮਿਰ ਸੇਲ ਆਸਟ੍ਰੇਲੀਆ ਤੇ ਨਾਲ ਰਫੀ ਆਸਟ੍ਰੇਲੀਆ ਤੇ ਨਾਲ ਸਾਡੇ ਮੋਰ ਸਾਹਿਬ ਆ 1000 ਲੈ ਜੀ ਮੇਰੇ ਕੋਲ ਚਾਗਲੀ ਦਾ ਟੀਮ ਦਾ ਖਿਡਾਰੀ ਮੇਰੇ ਕੋਲ 1000 ਲੈ ਲੈ ਬਾਬੂ ਪੀ ਜੱਤੀਵਾਰੀ ਵਾਲਿਆ ਲਓ ਕੋਡੀ ਪਾਉਣ ਦੇ ਲਈ ਨੁਕਰ ਆ ਗਿਆ ਬਦੇਸਿਆ ਵਾਲਿਆ ਨੁਕਰਾਂ ਸ਼ਾਟ ਪਿੰਡ ਵਾਲਾ ਲਖਵਿੰਦਰ ਲੱਕੀ ਸਾਡੇ ਫੌਜੀ ਸਾਹਿਬ ਪੁੱਜੇ ਹੋਏ ਨੇ ਖੇਡ ਮੈਦਾਨ ਦੇ ਵਿੱਚ ਅਨੰਦ ਮਾਨਦੇ ਨੇ ਮੇਲੇ ਦਾ ਇਧਰਲੇ ਪਾਸੇ ਕਦੇ ਯਾਦਵਿੰਦਰ ਗਿੱਲ ਸਾਡੇ ਫੌਜੀ ਸਾਹਿਬ ਦੀ ਗੱਲ ਪਰ ਇਧਰਲੇ ਪਾਸੇ ਇਧਰਲੇ ਪਾਸੇ ਕਹਿੰਦੇ ਪੁਆਇੰਟ ਜਿਹੜਾ ਨੌਜਵਾਨ ਨੇ ਜੋੜ ਦਿੱਤਾ ਆਪਣੀ ਟੀਮ ਦੇ ਲਈ ਸ਼ੈਂਟੀ ਨੇ ਅਗਲੀ ਕਬੱਡੀ ਹੁਣ ਕੌਣ ਪਾਵੇਗਾ ਰਵਨੇ ਸਿੱਧੂ ਦਾ ਇੰਤਜ਼ਾਰ ਹੋ ਰਿਹਾ ਉਹ ਗਰਾਊਂਡ ਦੇ ਵਿੱਚ ਐਂਟਰ ਹੋ ਗਿਆ ਤਾਂ ਧੰਨਵਾਦ ਹੈ ਲਓ ਖੇਡ ਮੈਦਾਨ ਦੇ ਵਿੱਚ ਚੋਟੀ ਦੀ ਟੱਕਰ ਆਹ ਕਲੀਅਰ ਕਰਿਆ ਜੀ ਪਿੱਛੇ ਹੋ ਜੋ ਵੀ ਕਿ ਲਾਈਵ ਕਿਉਂਕਿ ਰੌਲਾ ਪੈ ਸਕ ਪੈ ਸਕਦਾ ਇੱਕ ਅੱਧੇ ਪੁਆਇੰਟ ਦੇ ਉੱਪਰ ਜਿੱਤਾਰ ਹੁੰਦੀ ਹੈ ਪਹਿਲਾਂ ਵੀ ਇੱਕ ਪੁਆਇੰਟ ਦੇ ਉੱਪਰ ਹੀ ਜੇ ਤਾਰ ਜਿਹੜੀ ਹੋਈ ਆ ਆਪਾਂ ਲਾਈਨ ਤੋਂ ਪਿੱਛੇ-ਪਿੱਛੇ ਹੋ ਜੀਏ ਭਰਾ ਬਣ ਕੇ ਸਾਰੇ ਵੀਰਾਂ ਨੂੰ ਮੈਂਦੀ ਆ ਅੱਜ ਕਹਿੰਦੇ ਲਓ ਆ ਕਬੱਡੀ ਜਿਹੜੀ ਹੁਣ ਪਵੇਗੀ ਰਮਣਾ ਕਹਿੰਦੇ ਹਸਨਪੁਰੀਆ ਅਮਰ ਸੇਲ ਕੈਨੇਡਾ ਤੇ ਨਾਲ ਰਫੀ ਆਸਟ੍ਰੇਲੀਆ ਤੇ ਅਮਰ ਸੇਲ ਆਸਟ੍ਰੇਲੀਆ ਉਹਨਾਂ ਵੀਰਾਂ ਦੇ ਵੱਲੋਂ ਆਹ ਕਬੱਡੀ ਵੀਰਸਿਆਂ ਵਾਲਿਆ 500 ਦੀ ਆ ਇਹ ਰੇਡ ਕਹਿੰਦੇ 500 ਦੀ ਆ ਰਮਣ ਸਿੱਧੂ ਦਾ ਕਹਿੰਦੇ ਧੂਰੀ ਦੇ ਲਾਗੇ ਕਰਕੇ ਰਣੀ ਕਹਿੰਦੇ ਲਾਗੇ ਕਰਕੇ ਪਿੰਡ ਆ ਆ ਪੈਖੀ ਕਬੱਡੀ ਖੇਡ ਮੈਦਾਨ ਦੇ ਵਿੱਚ ਜਸ਼ਨ ਵਰਗੇ ਇਧਰਲੇ ਪਾਸੇ ਨਿੱਕੂ ਕਲਿਆਣ ਸੁਖੇ ਦਾ ਏ ਆ ਚੱਕ ਆ ਚੱਕ ਆ ਚੱਕ ਇਹ ਬੱਲੇ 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 ਰਮਣਾ ਕਹਿੰਦਾ ਐਡੀ ਕਿਹੜੀ ਗੱਲ ਹਰ ਇੱਕ ਮਸਲੇ ਦਾ ਹੱਲਾ 500 ਲੈ ਲਓ ਜੀ ਰਮਣੇ ਦਾ ਆ ਸਰਦਾਰ ਜੀ ਨੂੰ ਫੜਾਤਾ ਆ ਆ ਵਿੱਕੀ ਕਹਿੰਦੇ ਜਾਗਪੁਰੀਆ ਕਬੱਡੀ ਪਾਉਣ ਦੇ ਲਈ ਭੱਜੁਕਿਆ ਮੇਰੇ ਮਿੱਤਰੋ ਆ ਚਾਂਗਲੀ ਵਾਲਾ ਕਰਦਾ ਹੋਇਆ ਟਰਾਈ ਪਰ ਜਾਇਲਪੁਰੀਆ ਵਿੱਕੀ ਗਰਵ ਚੀਮੇ ਦੀ ਟੀਮ ਖੇਡਦੀ ਹੈ ਕਹਿੰਦੇ ਤਾਇਆ ਰਾਂਝਾ ਕਬੱਡੀ ਕਲੱਬ ਕਲਿਆਣ ਸੁਖੇ ਦੀ ਟੀਮ ਕਬੱਡੀ ਪਾਉਣ ਦੇ ਲਈ ਰਮਣ ਆ ਗਿਆ ਬਦੇਸਿਆਂ ਵਾਲਿਆ ਰਮਣ ਨੀ ਇਹ ਗੁਰਲਾਲ ਆ ਇਹ ਗੁਰਲਾਲ ਆ ਚਾਂਗਲੀ ਵਾਲਾ ਆ ਕਬੱਡੀ ਦੇ ਉੱਤੇ ਲਖਵਿੰਦਰ ਲੱਖੀ ਫੌਜੀ ਸਰਬਰਪੁਰੀਆ ਧੂਰੀ ਵਾਲਾ ਕਹਿੰਦਾ ਵੀ ਗੁੱਗਲ 'ਤੇ ਹੋਊ ਪੇਮੈਂਟ ਗੁੱਗਲ 'ਤੇ ਹੋਊ ਪੇਮੈਂਟ 500 500 ਗੁਰਤੇਜ ਬਾਈ ਦੇਖ ਲਓ ਕਿ ਨਾ ਏ ਅਬਦੁਰਖਮੀਨ ਰਾ ਨੇ ਪਹਿਲਾ ਨਾਸਵਸਰ ਕੀਤਾ ਇਧਰਲੇ ਪਾਸੇ ਕਹਿੰਦੇ ਨੌਜਵਾਨ ਜਸਨ ਜਸਨ ਕਰਵਾਵਾ ਬੱਲੇ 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 ਏ ਲੱਕੀ ਫੌਜੀ ਦਾ 500 Google Pay ਚੱਕ ਲੋ ਕਰ ਆ ਕਲਿਆਣ ਸੁੱਖੇ ਵਾਲਾ ਬੱਲੇ ਬੱਲੇ ਕਰਾ ਗਿਆ ਲੈ ਵੀ ਗੌਰਵ ਜੀਮਾ ਜੀ ਸਿਮਰਨਜੀਤ ਸਿੰਘ ਜੀ ਮੋਰ ਤੇ ਨਾਲ ਸਾਡੇ ਸਭੀ ਪੰਜਾਬ ਕਾਰਬਾਜ਼ਾਰ ਵੱਲੋਂ ਆ ਵਿੱਕੀ ਜਾਗਪੁਰ ਦੇ ਲਈ 1000 ਹੈ ਵਿੱਕੀ ਜਾਗਪੁਰ ਦੇ ਲਈ 1000 ਜਿਹੜਾ ਮੇਰੇ ਕੋਲ ਪੁੰਦਾ ਹੋਇਆ ਹੈ ਬਹੁਤ ਬਹੁਤ ਧੰਨਵਾਦ ਹੈ ਆ ਪੈਂਦੀ ਹੋਈ ਕਬੱਡੀ ਹੈ ਖੇਡ ਦੇ ਮੈਦਾਨ ਦੇ ਵਿੱਚ ਇਹ ਨੌਕਰ ਹਾਰਸ਼ ਸੋਹੇਲ ਹਾਰਸ਼ ਤੇ ਆਮਰ ਸੋਹੇਲ ਵੱਲੋਂ ਆ ਕਬੱਡੀ ਕਰਾਚੋ ਵਾਲੇ ਛੈਂਟੀ ਦੀ ਪਾਸ ਹੋ ਬਾਬਾ ਜੀ ਨੰਬਰ ਕੀ ਦਾ ਬਾਬਾ ਜੀ ਹਾਂ ਅਬਦੁਲ ਖਮੀਦ ਨੇ ਪਹਿਲਾਂ ਨਾਮ ਸਪੌਂਸਰ ਕੀਤਾ ਤੇ ਨਾਨ ਸਾਡੇ ਵੀਰ ਰਿੰਕੂ ਸਿੱਧੂ ਨੇ ਕਹਿੰਦੇ ਦੂਜਾ ਨਾਮ ਸੋਸਰੀਤਾ ਗੁਰਪ੍ਰੀਤ ਸਿੰਘ ਵਾਲੀ ਨਾਲ ਮਿਲ ਕੇ ਆਦਲ ਪੱਟੀ ਇਰਫਾਨ ਹੋਂਦਾ ਗੁਰਤੇਜ ਹੁਣੀ ਕਹਿੰਦੇ ਪ੍ਰਦੀਪ ਹੁਣੀ ਕਹਿੰਦੇ ਚਾਗਲੀ ਦੀ ਟੀਮ ਦਾ ਜਫਾ 500 ਦਾ ਖੇਡ ਮੈਦਾਨ ਦੇ ਵਿੱਚ ਰਮਨ ਦੀ ਕਬੱਡੀ ਏ ਬੱਲੇ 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 ਆ ਟਕਰਾ ਟਕਰਾ ਟਕਰ ਆ ਟਕਰਾ ਟਕਰਾ ਟਕਰ ਏ ਸਿਰਾ ਗੱਬਰੂਆ ਕल्याण ਸੁਖੇਵਾਲਾ ਕਰਵਾ ਗਿਆ ਬੱਲੇ ਬੱਲੇ ਆ 500 ਸਾਡੇ 73 ਦੇ ਨਹੀਂ ਉਹ ਪਹਿਲਾਂ ਦਾ ਜਸ਼ਨ ਨਹੀਂ 1000 ਰੱਖਦਾ ਹੈਗਾ ਤੇਰੀ ਟੀਮ ਦੀ ਆ ਉਹ ਜਸ਼ਨ ਦਾ ਸੀ ਪਰ ਜਿਹਨੇ ਜਫਾ ਲਾਇਆ ਜਸ਼ਨ ਨੇ ਕਹਿੰਦੇ 1000 ਪੁੱਜਦਾ ਹੋ ਗਿਆ ਸੀ ਰਫੀ ਆਸਟ੍ਰੇਲੀਆ ਆ ਕਰਾਚੋ ਵਾਲਾ ਕਹਿੰਦੇ ਛੇਂਟੀ ਕਬੱਡੀ ਪਾ ਰਿਹਾ ਹੈ ਖੇਡ ਦੇ ਮੈਦਾਨ ਦੇ ਵਿੱਚ ਸਾਡੇ ਸਫੀ ਸਟੱਡ ਫਾਰਮ ਵਾਲਿਆਂ ਵੱਲੋਂ ਵੱਡੇ ਮਾਣ ਸਤਕਾਰ ਹੈ ਆ ਕਰਾਚੂ ਵਾਲੇ ਦੀ ਕਬੱਡੀ ਦੇ ਉੱਪਰ ਬਨੇਸ਼ਿਆਂ ਵਾਲਿਆ 10 ਕਿਹੜੇ ਮੁੰਡੇ ਦੇ ਜਫਾਲਾ ਕਿੱਦਾਂ ਜੇ ਲਗਾਈ ਆ ਰਿੰਕੂ ਸਿੱਧੂ ਗੁਰਪ੍ਰੀਤ ਸਿੰਘਾਣੀ ਪ੍ਰਦੀਪ ਤੇ ਨਾਲ ਸਾਡੇ 11 ਦੋਸਤਾਂ ਗੁਰਤੇਜ ਹਰਮਨ ਵੱਲੋਂ 1100 ਵੱਡੇ ਮਾਣ 500 ਦੇ ਕੀਤੇ ਨੇ ਲਓ ਖੇਡ ਮੈਦਾਨ ਦੇ ਵਿੱਚ ਇਧਰਲੇ ਟੀਮ ਦੇ ਅਬਦੁਲ ਖਮੀਦ ਆਸਟ੍ਰੇਲੀਆ ਵੱਲੋਂ 550 ਜਿੰਨੇ ਜੱਫੇ ਕਲਿਆਣ ਸੁਖੇ ਦੇ ਹੁਣ ਤੋਂ ਉਹਨੇ 550 ਦੇ ਮਾਨਸਮਾਨ ਅਬਦਲ ਹਮੀਦ ਵੱਲੋਂ ਖੇਡ ਮੈਦਾਨ ਦੇ ਵਿੱਚ ਆਹ ਕਬੱਡੀਆਂ ਜਗਪੁਰੀਆ ਜਗਪੁਰੀਆ ਵਿੱਕੀ ਆ ਗਿਆ ਕਬੱਡੀ ਪਾਉਣ ਦੇ ਲਈ ਦੋ ਕਬੱਡੀਆਂ 1100 ਦੀ ਆਦਲ ਪੱਟੀ ਦੇ ਮੁਹੰਮਦ ਇਰਫਾਨ ਜਗਪੁਰੀਆ ਵਿੱਕੀ ਦੀ ਪਹਿਲੀ ਸਫਲ ਬੈ ਗਈ ਕਹਿੰਦੇ 1100 ਦੇਣਾ ਬਹੁਤ ਬਹੁਤ ਧੰਨਵਾਦ ਹੈ ਲੈ ਵੀ ਪਾ ਵੀ ਸੋਹਣੇ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਨਿੱਕੂ ਕਲਿਆਣ ਸੁੱਕੇ ਦੇ ਹੁਣ ਤੱਕ ਦੋ ਜਫੇ 1100 ਮਾਮਦ ਇਰਫਾਨ ਤੇ ਆਦਲ ਪੱਟੀ ਬਰੇਸ਼ੇ ਵਾਲਾ ਰਮਣ ਆ ਗਿਆ ਰਮਣ ਰਮਣ ਦੀ ਰੇਡ ਖੇਡ ਮੈਦਾਨ ਦੇ ਵਿੱਚ ਅਬਦਲ ਹਮੀਦ ਜੀ ਕਹਿੰਦੇ ਜਿੰਨੇ ਜਫੇ ਕਲਿਆਣ ਸੁੱਕੇ ਦੇ ਉਹਨੇ 5 500 ਪਰ ਜਿੰਨੇ ਜਫੇ ਚਾਂਗਲੀ ਦੇ ਗੁਰਪੀ ਟੋਣੀ ਸੰਗਾਲੀ ਵਾਲੇ ਰਿੰਕੂ ਸਿੱਧੂ ਹਣੀ ਕਹਿੰਦੇ ਪ੍ਰਦੀਪ ਹਣੀ ਗਰਤੇਜ ਹਣੀ ਉਹਨੇ 500 ਦੇ ਮਾਣ ਪਰ ਅੱਜ ਲਖਮਿੰਦਰ ਫੌਜੀ ਦਾ ਦਿਲ ਕਿਧਰ ਤੇ ਆਇਆ ਹੋਇਆ ਇਹ ਵੀ ਦੱਸਾਂਗੇ ਆ ਕਬੱਡੀ ਦੇ ਰਮਣ ਭੱਜ ਗਿਆ ਤਾਂ ਗੱਲ ਖੂ ਏ ਗੱਲ ਖੂ ਗੱਲ ਖੂ ਇਹ ਬੱਲੇ ਬੱਲੇ ਜਸ਼ਨ ਜਸ਼ਨ ਆ ਕੁਲਿਆਣ ਸੁੱਖੇ ਵਾਲਾ ਜਸ਼ਨ ਬੱਲੇ ਬੱਲੇ ਕਰਵਾ ਗਿਆ ਕੁਲਿਆਣ ਸੁੱਖੇ ਵਾਲਾ ਦੇ ਦੇ ਜੀ ਅਫਸਰ ਲਖਮੀ ਰਫੀ ਆਸਟ੍ਰੇਲੀਆ ਬੱਲੇ ਲੈ ਵੀ ਦਾਰੇ 500 ਰਫੀ ਆਸਟ੍ਰੇਲੀਆ ਵੱਲੋਂ 500 ਤੇ ਸਾਡੇ ਸਫੀ ਪੰਜਾਬ ਕਾਰ ਬਜ਼ਾਰ ਵੱਲੋਂ ਵੀ 500 ਜੱਸਣ ਵਿੱਚ ਫੇਰਾ ਪੁੱਜਦਾ ਹੋ ਗਿਆ ਉਧਰ ਚਾਂਗਲ ਦੀ ਟੀਮ ਜੇਕਰ ਜਿੱਤ ਗਈ ਸ਼ੈਂਕੀ ਗਰਗੁਣੀ ਕਹਿੰਦੇ 5100 ਦੇ ਨਾਲ ਟਰੋਫੀ ਵੀ ਦੇ ਦਾਂਗੇ ਸ਼ੈਂਕੀ ਗਰਗੁਣੀ ਨਾਲ ਲਾਣੂਣੀ ਪਰ ਆਹ ਘਰਾਚੋਂ ਪਿੰਡ ਦਾ ਸ਼ੈਂਟੀ ਇੱਕ ਚੋਟੀ ਦਾ ਨੰਬਰ ਜੋੜ ਗਿਆ ਅਗਲੀ ਕਬੱਡੀ ਹੁਣ ਕੌਣ ਪਾਵੇਗਾ ਮੈਨੂੰ ਲੱਗਦਾ ਪਾਲੀ ਪਾਊਗਾ ਬਰੇਸਿਆਲਿਆ ਪਾਲੀ ਪਾਲੀ ਹੈ ਚੰਗਲੀ ਵਾਲਾ ਚੰਗਲੀ ਵਾਲਾ ਪਾਲੀ ਖੇਡ ਮੈਦਾਨ ਦੇ ਵਿੱਚ ਪਾਵਾਂ ਕਿਆ ਕਬੱਡੀ ਇਧਰਲੇ ਪਾਸੇ ਚਾਰ ਜਫੀ ਨੇ ਹੁਣ ਦੇਖਾਂਗੇ ਵੀ ਸਾਹਮਣੇ ਕਲਿਆਣ ਸੁੱਖਾਂ ਦੀ ਟੀਮ ਦੇ ਖਮੀਰ ਜੀ ਕਹਦੇ ਅਬਦਲ ਖਮੀਰ ਜੀ 500 500 ਏ ਠਾ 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 ਮੈਂ ਬੋਲਿਆ ਸੀ ਤੇਰੇ ਵਾਲੀ ਵਾਰੀ ਹਾਂ ਇਹ ਕਲਿਆਣ ਸੁੱਖੇ ਵਾਲਾ 1100 ਦਾ ਪਹਿਲਾ ਜਫਾ ਬਦੇ ਸਿਆਲਿਆ 1100 ਦਾ ਪਹਿਲਾ ਜਫਾ محمد ਇਰਫਾਨ ਤੇ ਆਦਲ ਪੱਟੀ ਤੇ ਗਾਰੋ ਸਵੀ ਸਟਾਰਟ ਫਾਰਮ ਰਫੀ ਆਸਟ੍ਰੇਲੀਆ ਵੱਲੋਂ ਆਇਆ ਪੰਜ ਪੰਜ ਸਵਾ ਵੀ ਲੈ ਜੀ ਇੱਕ ਲਾਗੇ ਇੱਕ ਹੋਰ ਲਾਦਾ ਹੁਣ ਨਿੱਕੂ ਨੇ ਤਾਂ 1100 ਦਿੱਤਾ ਜਾਣਾ ਆਦਲ ਪੱਟੀ ਹੁਣਾਂ ਵੱਲੋਂ ਕੌਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿਚਕਾਰ ਚੋਂ ਮੜਾ ਛੈਂਟੀ ਵਧਿਆ ਹੋਇਆ ਮੇਰੇ ਮਿੱਤਰੋ ਸਾਹਮਣੇ ਚਾਰਿਆਂ ਦੇ ਵਿੱਚੋਂ ਕੌਣ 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 ਓਏ ਚਾਂਗਲੀ ਵਾਲਾ ਚਾਂਗਲੀ ਵਾਲਾ ਚਾਂਗਲੀ ਵਾਲਾ ਖੜਾ ਗਿਆ ਬੱਲੇ ਬੱਲੇ ਓ ਬੱਲੇ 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 63 ਕਰਾਚੋਂ ਦੀ ਕਬੱਡੀ ਦੇ ਉੱਪਰ ਹੋ ਗਿਆ ਹੱਲਾ ਗੁੱਲਾ ਹੱਲਾ ਗੁੱਲਾ ਦਲੇਲਗੜ ਦਾ ਕੱਪ ਚੱਲਦਾ ਹੈ ਬੱਲੇ ਬੱਲੇ ਹੋਈ ਪਈ ਐ ਓ ਚਾਂਗਲੀ ਵਾਲਾ ਕਰਵਾ ਗਿਆ ਬੱਲੇ ਬੱਲੇ ਕਰਵਾ ਗਿਆ ਲੈ ਚੱਕ ਮਣੀ ਹੰਬ ਗਿਆ ਖੇਡ ਮੈਦਾਨ ਦੇ ਵਿੱਚ ਮੈਚ ਚੋਟੀ ਦਾ ਮੈਚ ਚੋਟੀ ਦਾ ਪਰਮਾਤਮਾ ਦੀ ਮਿਹਰ ਹੈ ਲਓ ਖੇਡ ਮੈਦਾਨ ਦੇ ਵਿੱਚ ਪਿਆਰ ਨਾਲ ਸਤਿਕਾਰ ਨਾਲ ਇਧਰਲੇ ਪਾਸੇ ਪੈਸੀ ਕਬੱਡੀ ਗੁਰਤੇਜ ਹੁਣੀ ਕਹਿੰਦੇ ਸਿੰਘਾਲੀ ਵਾਲੇ ਜਫਾ ਲਾਉਣਗੇ ਚਾਂਗਲੀ ਵਾਲੇ ਵੱਡਾ ਮਾਣ ਕਰਾਂਗੇ ਪਰ ਇਧਰਲੇ ਪਾਸੇ ਗੁਰਲਾਲ ਗੁਰਲਾਲ ਜਸਨਾ ਕੱਲ ਐਨ ਅੱਕ ਕਰਾਈਆ ਅੱਤ ਘਾਈਆ ਅੱਤ ਕਰਾਈਆ ਆ ਜਸਨਾ ਆ ਜਸਨਾ ਆ ਜਸਨਾ ਆ ਜਸੈਣਾ ਹਮੀਦ ਮਾਮਜੀਆਂ ਦਾ 500 ਹਮੀਦ ਅਰਫਲ ਜੀਆਂ ਦਾ 100 ਆ ਜੱਫੇ ਤੇ ਆ ਜੱਫਾ ਜੇ ਹੁਣ ਚਾਂਗਲੀ ਵਾਲੇ ਨਾਲ ਲੈ ਮੈਂ ਦੌਰੋਗਾ ਰਫੀ ਹੈ ਉਹੀ ਨਾ ਉਹ ਯਾਰ ਪੈਸੇ ਦਾ ਬੋਲਣੀ ਆ ਹੁਣ ਮੈਂ ਕੀ ਕਰਾਂ ਫੜਾਕੇ ਗਿਆ ਬੰਦਾ ਪੈਸੇ ਨਹੀਂ ਦੇਣੇ ਯਾਰ ਅਫਤਾਰੀਆਂ ਨੂੰ ਰਫੀ ਆਸਟ੍ਰੇਲੀਆ ਜੀ ਵੱਲੋਂ 500 ਆ ਖਿਡਾਰੀਆਂ ਦੇ ਪੈਸੇ ਦਾ ਬੋਲਣੀ ਆ ਆ ਜਾਗਪੁਰਿਆ ਵਿੱਕੀ ਵੀ ਦੂਜੀ ਕਬੱਡੀ ਦੂਜੀ ਆਦਲ ਪੱਟੀ ਜੀ ਬੰਮੇ ਇਰਫਾਨ ਜੀ ਕਿੰਡੂ 1100 ਲੈ ਵੀ ਆ ਜਾ 1100 ਲੈ ਜੀ ਗੌਰਵ ਜੀ ਮਿਆਂ ਚੱਲਦਾ ਮੈਚ ਸਮਾਪਤ ਹੈ ਆਮਰ ਸਹਿਲ ਕੈਨੇਡਾ ਵਾਲਾ ਕਹਿੰਦਾ ਆਸਟ੍ਰੇਲੀਆ ਵਾਲਾ ਸਾਡਾ ਵੀਰ ਆਮਰ ਸਹਿਲ ਲੈ ਵੀ 1000 ਦੇ ਦਈਏ ਆਪਾ ਹਾਂ ਕਲਿਆਣ ਸੁਖੇ ਦੀ ਟੀਮ ਨੂੰ ਦਰਵ 1000 ਹੋਰ ਲੈ ਜੀ ਵੀਰੇ ਪਿਆਰ ਨਾਲ ਪਿਆਰ ਨਾਲ ਪਿਆਰ ਸਤਿਕਾਰ ਨਾਲ ਸੂਝਵਾਨੀ ਦੇ ਨਾਲ ਹਾਰੇ ਸਾਡੇ ਬਲੀ ਦੇ ਮਾਇਆ ਵੀ ਬੁਣਣੀ ਆ ਵਿੱਕੀ ਦਾਗਬੁਰੀਆ ਬੈਸਟ ਰੇਡਰ ਅੱਜ ਦੇ ਕਬੱਡੀ ਕੱਪ ਦਾ ਚਾਰ ਕਬੱਡੀਆਂ ਚਾਰ ਨੰਬਰ ਪੰਜ ਟੱਚ ਤਿੰਨ ਜੱਫੇ ਜਸ਼ਨ ਬੈਸਟ ਅੱਜ ਦੇ ਕਬੱਡੀ ਕੱਪ ਦਾ ਕਲਿਆਣ ਸੁੱਖਾ ਫਾਸਟ ਸੈਗਨ ਚਾਂਗਲੀ ਵਰਤਮਾਨ ਜੀ 1000 ਲੈ ਲਿਓ ਵਿਕੀ ਫਤਿਹ ਹਾਰਸ ਸਾਡਾ ਵੀਰ ਤੇ ਆਮਰ ਸਹੇਲ ਆਸਟ੍ਰੇਲੀਆ ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਹੈਲੋ ਅਬਦੁਲ ਹਮੀਦ ਆਸਟ੍ਰੇਲੀਆ ਲੈ ਤੁਸੀਂ ਸਿੱਧੇ ਆਸਟ੍ਰੇਲੀਆ ਹਾਂਜੀ ਰਮਨ ਔਰ